ਸਤਿ ਸ੍ਰੀ ਅਕਾਲ ਜੀ। ਲੋ, ਅੱਜ ਆਪਾਂ ਖੜੇ ਆਂ ਫਾਜ਼ਿਲਕਾ ਰੋਡ ਤੇ ਜੀ, furniture ਦੀ ਦੁਕਾਨ ਹੈ। ਜੇ ਕਿਸੇ ਭਰਾ ਨੇ furniture ਵੇਚਣਾ ਹੋਵੇ ਪੁਰਾਣਾ ਜਾਂ furniture ਲੈਣਾ ਹੋਵੇ ਤਾਂ ਬਾਜ਼ਾਰ ਨਾਲੋਂ ਅੱਧ ਮੁੱਲ ਤੇ, ਜਿਹੜੀ ਬਾਜ਼ਾਰ 'ਚ ਤੁਹਾਨੂੰ 10,000 ਦੀ ਚੀਜ਼ ਹੈ, ਇੱਥੇ 5000 ਦੀ ਮਿਲੂਗੀ। ਸੋ Sant Sons Old Furniture Repair Store, ਇਹ ਫਾਜ਼ਿਲਕਾ ਰੋਡ ਤੇ ਹੈ ਜੀ, ਚੁੰਗੀ ਟੱਪਦੇ ਸਾਰ ਹੀ ਆਰਮੀ ਛਾਉਣੀ ਦੇ ਸਾਹਮਣੇ। ਆਜੋ ਦਿਖਾਉਨੇ ਆਪਾਂ ਤੁਹਾਨੂੰ ਸਾਰੀਆਂ ਆਈਟਮਾਂ ਇਹਨਾਂ ਦੀਆਂ ਜੋ ਜੋ ਪਈਆਂ ਆ। ਸ਼ਾਇਦ ਇਹਨਾਂ ਨੇ ਪੁਰਾਣਾ furniture ਖਰੀਦਿਆ, ਆਹ ਵੀ ਸ਼ਾਇਦ ਪੁਰਾਣੀ ਅਲਮਾਰੀ ਲਈ ਹੈ। ਬਾਕੀ ਇੱਕ ਚੀਜ਼ ਹੋਰ ਹੈ, ਜੋੜੀਆਂ ਕਿਸੇ ਨੂੰ ਚਾਹੀਦੀਆਂ ਹੋਣ ਪੁਰਾਣੀਆਂ, ਜੇ ਕਿਸੇ ਨੇ ਵੇਚਣੀ ਹੈ ਤਾਂ ਵੀ ਵੀਰ ਇੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਕਿਸੇ ਨੇ ਲੈਣੀ ਹੈ ਤਾਂ ਵੀ ਪੁਰਾਣੇ ਗੇਟ ਬਾਰੀਆਂ ਇਹਨਾਂ ਕੋਲੇ ਮਿਲਣਗੇ। ਕੀ ਨਾਂ ਹੈ ਜੀ ਆਪਣਾ?
ਯਸ਼ਪਾਲ ਸਿੰਘ।
ਯਸ਼ਪਾਲ ਸਿੰਘ।
ਹਾਂਜੀ।
ਤੁਹਾਡਾ ਪਹਿਲਾਂ ਤਾਂ ਮੋਬਾਈਲ ਨੰਬਰ ਇੱਕ ਬੋਲੋ ਹਨਾ, ਬੋਲ ਦਿਓ।
7589632700।
75896।
32700।
32700।
ਹਾਂਜੀ।
ਤੇ ਆ ਜਾਓ, ਕੀ ਕੀ ਆਪਣੇ ਕੋਲੇ ਆ ਜੀ furniture ਚ?
ਆਪਣੇ ਕੋਲੇ furniture ਸਾਰਾ ਮਿਲ ਜੂਗਾ ਜੀ।
ਟੋਟਲ furniture, ਸੋਫਾ ਵਗੈਰਾ?
ਹਾਂਜੀ।
ਹਰ ਇੱਕ ਆਈਟਮ ਆ ਦਿਖਾਉਂਦੇ ਆਓ ਜੀ।
ਹਾਂਜੀ।
ਕੀ ਤੁਸੀਂ ਕਹਿ ਰਹੇ ਸੀ ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ?
ਹਾਂਜੀ।
ਜਿਹੜੀ ਚੀਜ਼ ਮੰਨ ਕੇ ਚੱਲੋ 20,000 ਦੀ, ਉਹ ਆਪਣੇ 10 ਦੀ ਮਿਲੂਗੀ ਇੱਥੇ।
ਹਾਂਜੀ।
ਜੀ ਜੀ, ਸਾਰੀਆਂ ਦਿਖਾ ਦਿਓ ਜੀ ਆਈਟਮਾਂ ਜੋ ਜੋ ਪਈਆਂ ਇੱਥੇ। ਸਾਰਾ ਤੁਹਾਨੂੰ ਸਮਾਨ ਮਿਲੂਗਾ, ਕਬਰਡ ਵਗੈਰਾ ਵੀ। ਇਹ ਲੱਕੜ ਦੀ ਹੈ ਸਾਰੀ?
ਹਾਂਜੀ।
ਜੀ ਜੀ।
ਟਾਹਲੀ।
ਟਾਹਲੀ ਦੀ ਹੈ?
ਹਾਂਜੀ।
ਬੱਲੇ ਬੱਲੇ, ਇਹ ਲਓ ਜੀ, ਆਹ ਟਾਹਲੀ ਦੀ ਹੈ। ਇਹ ਤੁਹਾਨੂੰ ਅੱਧੇ ਰੇਟ ਤੇ ਮਿਲੂਗੀ। ਜੋ ਜੋ ਵੀ ਆ ਸਮਾਨ ਆ, ਚੇਅਰਸ ਪਈਆਂ ਆ, ਅੱਗੇ ਕੁਛ ਦਰਾਜ਼ ਪਏ ਹੈ ਲੌਬੀ ਵਗੈਰਾ ਚ ਰੱਖਣ ਨੂੰ, ਕੱਪੜੇ ਪ੍ਰੈਸ ਵਗੈਰਾ ਕਰਨੇ ਆ, ਟੇਬਲ ਦਾ ਕੰਮ ਵੀ ਦਿੰਦੇ ਆ ਦੂਜੇ ਵੀ ਆ। ਫੇਰ ਇੱਧਰ ਲਓ ਜੀ, ਅੱਗੇ ਦਿਖਾਓ ਆਈਟਮ। ਆ ਸੋਫੇ ਆ ਗਏ ਜੀ ਅੱਗੇ। ਆ ਆ ਗਿਆ ਜੀ ਡਾਈਨਿੰਗ, ਅੱਗੇ ਫੇਰ ਡਾਈਨਿੰਗ ਟੇਬਲ ਹੈ ਜੀ, ਸ਼ੀਸ਼ੇ ਵਾਲਾ ਟੇਬਲ ਹੈ। ਅੱਗੇ ਫਿਰ ਸੋਫੇ ਪਏ ਹੈ। ਜੇ ਆਪਾਂ ਸਮਾਨ ਕਿਸੇ ਨੇ ਘਰ ਚੋਂ ਪੁਰਾਣੇ ਵੇਚਣਾ furniture, ਉਹ ਵੀ ਆਪਾਂ ਮੁੱਲ ਲੈ ਲੈਂਦੇ ਹਾਂ।
ਹਾਂਜੀ।
ਜੀ ਜੀ ਜੀ। ਮੋਬਾਈਲ ਨੰਬਰ ਇਹਨਾਂ ਨੇ ਬੋਲਤਾ ਜੀ। ਜੇ ਕਿਸੇ ਭਰਾ ਨੂੰ furniture ਚਾਹੀਦਾ ਹੋਵੇ ਜਾਂ ਬੂਹੇ ਬਾਰੀਆਂ ਚਾਹੀਦੀਆਂ ਹੋਣ ਤਾਂ ਜ਼ਰੂਰ ਇਸ ਨੰਬਰ ਤੇ ਕੰਟੈਕਟ ਕਰਿਓ। ਸੋ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਸ਼ੇਅਰ ਕਰਿਓ। ਜੇ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ ਭਰਾ। Thank you ਸਾਰੇ।